ਆਹ ਹੀ ਆ ਨਾ ਜਿਹੜਾ ਪਰਸੋਂ ਕਹਿੰਦਾ ਸੀ ਵੀ ਟਿੱਕੀਆਂ ਵਾਲੇ ਮੁੰਡੇ ਹੁਣ ਸਾਡਾ ਟੀਨੂ ਟਿੱਕੀਆਂ ਵੇਚਦਾ ਲੈ ਗਏ ਉਹ।
ਪੁੱਛਿਓ ਤਾਂ ਸਹੀ ਵੀ ਹੁਣ ਤੂੰ ਤਾਂ ਕਹਿੰਦਾ ਸੀ ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ, ਹੁਣ ਅਮਲੀ ਨਾਲ ਜੱਫੀਆਂ।
ਦੇਖੋ ਦੇਤੀ ਲੱਤ ਜਾ ਕੇ। ਹੁਣ ਦੇਖੀ ਜਿਹੜੀ ਫੋਟੋ ਲਾਈ ਐ ਸਿਰ ਝੁਕਾਇਆ ਆ।
ਦੇ ਪਿੱਠ 'ਚ ਛੁਰਾ ਮਾਰ ਕੇ ਚਲ ਗਿਆ, ਉਹਨੂੰ ਕੀ ਸਵਾਲ ਕਰਨਾ? ਉਹ ਤਾਂ ਹੁਣ ਤਾਂ ਸਾਰੇ punjab ਨੂੰ ਪਤਾ ਵੀ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਹੁਣ। ਐਨ ਇਲੈਕਸ਼ਨਾਂ ਦੇ ਮੁੰਡ ਆਣ ਕੇ ਭੱਜ ਗਿਆ ਨਾ। ਜੇ ਜਾਣਾ ਹੀ 6 ਮਹੀਨੇ ਸਾਲ ਪਹਿਲਾਂ ਚੱਲ ਜਾਂਦਾ। ਵੀ ਉਹਨੂੰ ਸ਼ਰਾਬੀ ਕਹਿੰਦਾ, ਹੁਣ ਉਹ ਸ਼ਰਾਬੀ ਨਾਲ ਜੱਫੀ ਪਾਉਣ ਡਿਆ।
ਜਿਨ੍ਹਾਂ ਨੂੰ ਖੜਾ ਕਰਨ ਲਈ ਐਮਪੀ ਨਹੀਂ ਲੱਭਣ ਡਿਆ, ਉਹ 13-0 ਨਾਲ ਕਿੱਦਾਂ ਜਿੱਤ ਜਾਣਗੇ ਦੱਸੋ?
ਤਮਾਨ ਸਾਹਿਬ ਕਹਿੰਦੇ ਅਕਾਲੀ ਦਲ ਦਾ ਨਾਂ ਬਦਲ ਕੇ ਖਾਲੀ ਦਲ ਰੱਖ ਦਿਓ, ਇਹਨਾਂ ਤੋਂ ਕੁਝ ਨਹੀਂ ਰਹਿ ਗਿਆ।
ਉਹਨਾਂ ਨੂੰ ਵੀ ਤਾਂ ਭੇਡਾਂ ਹੀ ਕਹਿੰਦੇ ਆ, ਉਹਨਾਂ ਨੂੰ ਵੀ ਤਾਂ ਭੇਡਾਂ ਹੀ ਕਹਿੰਦੇ ਆ।
ਜਾਂ ਇੱਕ ਹੋਰ ਗੱਲ ਕਹੀ ਜਾਂਦੀ ਆ,
ਅੱਜ ਤੱਕ 2 ਸਾਲ ਹੋ ਗਏ ਕੋਈ ਡਿਵੈਲਪਮੈਂਟ ਦੀ ਗੱਲ, ਕਿੱਥੇ BMW ਵਾਲਾ ਕਾਰਖਾਨਾ, ਕਿੱਥੇ ਨੌਕਰੀਆਂ ਲੈਣ ਗੋਰੇ ਆ ਗਏ, ਕਿੱਥੇ ਕਦੀ 32,000 ਕਹਿੰਦੇ, ਕਦੀ 45,000 ਕਹਿੰਦੇ, ਕਦੀ 47,000 ਕਹਿੰਦੇ ਆ। ਉਹ ਸਰਕਾਰ ਦਾ ਕੰਮ ਆ। He is the chief minister of Punjab, ਉਹਦੀ ਹਰ ਗੱਲ ਦਾ ਮੁੱਲ ਆ। ਉਹ ਤਾਂ ਭੰਡਾਂ ਵਾਲੇ ਕੰਮ ਕਰੀ ਜਾਂਦਾ, ਉਹਨਾਂ ਵਧੀਆ ਕਲਾਕਾਰੀ ਸਾਡੇ ਦੁੱਗਰੀ ਵਾਲੇ ਕਰਦੇ ਆ। ਉਹ ਹੁਣ ਉਹ ਚੋਂ ਵੀ ਭੁੱਲ ਗਿਆ ਉਹ।
ਪਰ ਇਹ ਕੋਈ ਸਿਆਸਤ ਦਾ ਫੰਡਾ ਨੀਗਾ ਕਿ ਜਿੱਧਰੋਂ ਆਪਣੇ ਚੰਗਾ ਲੱਗਾ ਮੂੰਹ ਚੱਕ ਕੇ ਆਉਣ ਤੁਰ ਪਏ ਵੀ ਆਹ ਇੱਕ ਪੁਰਾਣਾ ਘਰ ਮਾੜਾ ਤਾਂ ਹੁਣ ਨਵੀਂ ਕੋਠੀ ਲੱਭ ਲਈਏ ਜਾ ਕੇ, ਐਦਾਂ ਨਹੀਂ ਨਾ ਹੁੰਦਾ।
ਉਹ ਇਹ ਗੱਲ ਕਹਿੰਦੇ ਨੇ ਕਿ ਬਾਦਲ ਸਾਹਿਬ ਤਾਂ ਟੈਂਪਰੇਚਰ ਦੇਖ ਕੇ ਬਾਹਰ ਨਿਕਲਦੇ ਨੇ ਵੀ ਬਾਹਰ ਟੈਂਪਰੇਚਰ ਠੀਕ ਹੈ, ਚਲੋ punjab ਬਚਾਉਣ ਚਲੀ।
neetu shatran wala ਵੀ ਕਹਿੰਦਾ ਆ ਮੈਂ ਵੀ ਜਿੱਤਣੀ ਜਿੱਤਣੀ ਇਲੈਕਸ਼ਨ, ਠੀਕ ਆ, ਉਹ ਕਦੇ ਹਰਨ ਨੂੰ ਨਹੀਂ ਖੜਦਾ। ਸੋਚ ਸਮਝ ਕੇ ਲਿਆ, ਉਹਦਾ ਆਪਣੇ ਪਿਛੋਕੜ ਕੀ ਆ, ਉਹ ਕਿਸ ਆਧਾਰ ਤੇ ਲਿਆ? ਉਹ ਇਹ ਹੈਗਾ ਕਿ punjab ਦੇ ਮਸਲੇ ਨੇ, punjab ਦੇ ਇਸ਼ੂਜ਼ ਨੇ ਜਿਹੜੇ bjp ਦੀ ਸਰਕਾਰ ਤੋਂ ਨਹੀਂ ਐਡਰੈਸ ਹੋਏ, bjp ਦੀ ਸਰਕਾਰ ਉਹਨਾਂ ਨੂੰ ਨਹੀਂ ਪੂਰਾ ਕਰ ਸਕੀ। bjp ਨੂੰ ਇਹ ਚਾਹੀਦਾ ਨਹੀਂ ਸੀ ਵੀ punjab ਨੂੰ ਝਾਰਖੰਡ ਵਾਂਗੂ ਜਾਂ ਤੇਲੰਗਾਨਾ ਵਾਂਗੂ ਜਾਂ ਉੜੀਸਾ ਵਾਂਗੂ punjab ਨੂੰ ਨਹੀਂ ਲੈਣਾ ਚਾਹੀਦਾ, punjab ਦੇ ਮਸਲੇ ਇਹ ਹੱਲ ਕਰਨੇ ਚਾਹੀਦੇ ਸੀਗੇ।
ਜਿਸ ਸਮੇਂ ਅਲਾਈਅੰਸ ਸੀ ਉਸ ਸਮੇਂ ਇਹ ਸਾਰੇ ਮੁੱਦਿਆਂ ਨੂੰ ਕਿਉਂ ਨਹੀਂ ਡਟ ਕੇ ਚੱਕਿਆ ਗਿਆ ਕਿ ਆਹ ਵੀ ਮੁੱਦੇ ਹੱਲ ਕਰੋ, ਅਸੀਂ punjab ਨੂੰ ਰਿਪਰੈਜ਼ੈਂਟ ਕਰਦੇ ਹਾਂ। ਸਤਿ ਸ਼੍ਰੀ ਅਕਾਲ, Punjabi radio USA, Punjabi TV USA ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਤੇ ਇਸ ਸਮੇਂ Adampur ਹਲਕੇ ਦੇ ਵਿੱਚ ਖੜੇ ਹਾਂ, ਜਿੱਥੋਂ ਦੇ ਸਾਬਕਾ ਐਮਐਲਏ ਜਿਹੜੇ ਹੋ ਚੁੱਕੇ ਨੇ pawan kumar tinu, ਉਹਨਾਂ ਨੇ ਕੱਲ੍ਹ ਹੀ ਅਕਾਲੀ ਦਲ ਨੂੰ ਝਟਕਾ ਦਿੰਦੇ ਹੋਏ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਉਸ ਤੋਂ ਬਾਅਦ ਇੱਥੇ ਮੀਟਿੰਗ ਕੀਤੀ ਗਈ ਹੈ। ਸੋ ਇੱਥੇ shiromani akali dal ਦੇ ਜਿਹੜੇ ਆਗੂ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਭਾਈ ਹੁਣੀ ਮੌਜੂਦ ਨੇ। ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਢੱਡੇ ਪਿੰਡ ਤੋਂ।
ਸੋ shiromani akali dal ਨੂੰ ਕੱਲ੍ਹ ਝਟਕਾ ਲੱਗਿਆ ਤੁਹਾਡੇ pawan kumar tinu ਜਿਹੜੇ ਕਿ ਇੱਥੋਂ ਐਮਐਲਏ ਰਹੇ ਦੋ ਵਾਰ, ਤੇ ਉਹਨਾਂ ਨੇ ਉਧਰੋਂ ਜਾ ਕੇ ਪੱਲਾ ਗਲ ਦੇ ਵਿੱਚ ਪਵਾ ਲਿਆ, ਕੀ ਕਹੋਗੇ?
ਕੋਈ ਫਰਕ ਨਹੀਂ ਸਾਨੂੰ ਪੈਂਦਾ।
ਅਕਾਲੀ ਦਲ ਦੇ
ਉਹ ਕਿਹੜਾ ਪਹਿਲਾਂ ਵਰਕਰਾਂ ਨੂੰ ਪੂਰਾ ਸਹੀ ਤਰੀਕੇ ਨਾਲ ਲੈਂਦੇ ਸੀ।
ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ।
ਤੁਸੀਂ ਕੀ ਕਹੋਗੇ ਭਾਈ ਸਾਹਿਬ?
ਹਾਂਜੀ।
ਉਹਨਾਂ ਦੇ ਟੀਨੂ ਸਾਹਿਬ ਦਾ ਪਾਰਟੀ ਛੱਡ ਕੇ ਜਾਣ ਨਾਲ ਕੋਈ ਨੁਕਸਾਨ ਹੋਇਆ ਤੁਹਾਡਾ?
ਉਹ ਪਤਾ ਕੀ ਗੱਲ ਹੈ, ਦੇਖੋ ਪਾਰਟੀ ਦੇ ਜਿਹੜਾ ਦੇਖੋ ਪੁਰਾਣੇ ਲੰਬੇ ਸਮੇਂ ਤੋਂ ਚੱਲਦੇ ਸੀਗੇ, ਪਾਰਟੀ ਨੇ ਬਹੁਤ ਵੱਡੀਆਂ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਸੀ, ਅਹੁਦੇ ਵੀ ਲਏ, ਸੁੱਖ ਵੀ ਮਾਣਿਆ, ਪਰ ਇੰਨਾ ਸੁੱਖ ਮਾਣਨ ਤੋਂ ਬਾਅਦ ਜਦੋਂ ਕੋਈ ਬੰਦਾ ਪਾਰਟੀ ਨੂੰ ਤਲਾਂਜਲੀ ਦੇ ਕੇ ਜਾਂਦਾ ਆ, ਇਹ ਤਾਂ ਸਿੱਧੇ ਤੌਰ 'ਤੇ ਕਹਿ ਸਕਦੇ ਹਾਂ ਵੀ ਆਪਾਂ ਵੀ ਮਾੜਾ ਹੋਇਆ, ਕਿਉਂਕਿ ਹਰ ਇੱਕ ਪਾਰਟੀ ਦਾ ਜਿਹੜਾ ਵਰਕਰ ਆ ਉਹ ਇਸ ਗੱਲ ਲਈ ਦੁੱਖ ਤਾਂ ਲੱਗਾ ਹਰ ਇੱਕ ਨੂੰ। ਜੇ ਆਪਾਂ ਇਹ ਕਹੀਏ ਵੀ ਨਹੀਂ ਜੀ ਸਾਨੂੰ ਦੁੱਖ ਨਹੀਂ ਲੱਗਾ, ਬਹੁਤ ਦੁੱਖ ਲੱਗਾ, ਬਹੁਤ ਦੁੱਖ ਲੱਗਾ ਜੀ।
ਸੋ ਜਥੇਦਾਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? pawan kumar tinu ਹੁਣੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਅਕਾਲੀ ਦਲ ਤੋਂ ਚੋਣ ਲੜੇ ਦੋ ਵਾਰ, ਇੱਥੋਂ ਉਹਨਾਂ ਨੂੰ ਐਮਐਲਏ ਚੁਣਿਆ ਗਿਆ, ਤੇ ਹੁਣ ਤੁਸੀਂ ਉਹਨਾਂ ਦੇ ਜਾਣ ਨਾਲ ਕੋਈ ਪਾਰਟੀ ਨੂੰ ਕਮੀ ਮੰਨਦੇ ਹੋ ਜਾਂ ਫਿਰ ਤੁਸੀਂ ਇੱਥੇ ਅੱਜ ਇਕੱਠ ਖਾਸ ਤੌਰ ਤੇ ਉਹਨਾਂ ਦੇ ਜਾਣ ਕਰਕੇ ਕੀਤਾ ਸੀ ਜਾਂ ਕਿ ਪਹਿਲਾਂ ਦਾ ਉਪਰਾਲਾ ਸੀ ਤੁਹਾਡਾ?
ਇਹ ਤਾਂ ਉਹਨਾਂ ਦੇ ਜਾਣ ਕਰਕੇ ਇਕੱਠ ਹੋਇਆ ਜੀ। ਉਹਨਾਂ ਦੇ ਜਾਣ ਨਾਲ ਦੇਖੋ, ਇੱਕ ਬੰਦੇ ਦੇ ਜਾਣ ਨਾਲ ਪਾਰਟੀਆਂ ਨੂੰ ਕਦੀ ਘਾਟਾ ਨਹੀਂ ਪੈਂਦਾ ਹੁੰਦਾ।
ਫਿਰ ਇਕੱਠ ਕਰਨ ਦੀ ਕੀ ਲੋੜ ਪਈ ਜਦ ਇਕੱਠ ਤਾਂ ਜੇ
ਪਾਰਟੀ ਨੂੰ ਤਾਂ ਪਾਰਟੀ ਦਾ ਇਕੱਠ ਤਾਂ ਉਹ ਤਾਂ ਮੀਟਿੰਗ ਜਿਹੜੀ ਹੁਣ ਇਲੈਕਸ਼ਨ ਹੋਣੀ ਉਹਦੇ ਸੰਬੰਧੀ ਵੀ ਮੀਟਿੰਗ ਕਰਨੀ ਆ, ਵੀ ਬੰਦਾ ਚੱਲ ਗਿਆ ਉੱਤੇ ਵਿਚਾਰ ਚਰਚਾ ਵੀ ਤਾਂ ਪਾਰਟੀ ਨੇ ਕਰਨੀ ਆ।
ਕੀ ਕਾਰਨ ਰਹੇ ਹੋਣਗੇ ਜਿਹੜਾ ਕਰਕੇ ਉਹਨਾਂ ਨੇ ਪਾਰਟੀ ਛੱਡ ਕੇ ਤੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ, ਜਾਂ ਫਿਰ ਉਹਨਾਂ ਨੇ ਉੱਥੋਂ ਚੋਣ ਲੜਨੀ ਸੀ ਜਾਂ ਕੋਈ ਹੋਰ ਕੀ ਕਾਰਨ ਕੀ ਮੰਨਦੇ ਹੋ ਤੁਸੀਂ? ਕੋਈ ਪਾਰਟੀ ਦੇ ਅੰਦਰਲੀ ਕੋਈ ਅਣਬਣ ਸੀ?
ਨਹੀਂ, ਕੋਈ ਅਣਬਣ ਨਹੀਂ ਸੀ, ਇਹ ਉਹਦਾ ਨਿੱਜੀ ਲਾਲਚ ਹੀ ਆ ਜੀ ਵੀ ਉਹ ਸੱਤਾ ਦਾ ਰਾਜ ਭੋਗਣਾ ਚਾਹੁੰਦਾ ਸੀਗਾ। ਉਹ ਝਾੜੂ ਵਾਲਿਆਂ ਨਾਲ ਕੀ ਉਹਦੀ ਗੰਢ ਧੁੱਪ ਹੋਈ ਹੈ ਤਾਂ ਉਹ ਜਵਾਬ ਦੇ ਸਕਦਾ ਕੀ ਗੰਢ ਧੁੱਪ ਹੋਈ ਆ। ਤੇ ਉਹਨੂੰ ਸੱਤਾ ਦੀ ਭੁੱਖ ਸੀ, ਉੱਥੇ ਕੋਈ ਮੰਤਰੀ ਮੁੰਤਰੀ ਦਾ ਕੀ ਲਾਰਾ ਲੱਗਾ ਇਹ ਤਾਂ ਹੁਣ ਉਹ ਜਾਣਦਾ। ਪਾਰਟੀ ਵਿੱਚ ਕੋਈ ਮਤਭੇਦ ਨਹੀਂ ਸੀ ਕੋਈ, ਸਾਰੀ ਪਾਰਟੀ ਉਹਦੇ ਨਾਲ ਸੀ, ਸਾਰਾ ਹਲਕਾ ਉਹਦੇ ਨਾਲ ਸੀ। ਹੁਣ ਪਾਰਟੀ ਨੇ ਕਿਸੇ ਨਾਲ ਸਲਾਹ ਹੀ ਨਹੀਂ ਕੀਤੀ ਕਿ ਹਲਕੇ ਦੇ ਵਿੱਚ ਵਰਕਰਾਂ ਨਾਲ ਸਲਾਹ ਨਹੀਂ ਕੀਤੀ, ਜਿਨ੍ਹਾਂ ਵਰਕਰਾਂ ਨੇ ਦੋ ਵਾਰ MLA ਬਣਾਇਆ, ਫਿਰ ਇੱਥੋਂ ਚੇਅਰਮੈਨ ਰਿਹਾ SC commission ਦਾ, ਪਾਰਟੀ ਨੂੰ ਬਣਾਇਆ, ਕਿਸੇ ਵਰਕਰ ਨਾਲ, ਕਿਸੇ ਪਾਰਟੀ ਵਰਕਰ ਨਾਲ ਉਹਨੂੰ ਸਲਾਹ ਨਹੀਂ ਕੀਤੀ। ਇਹ ਕੋਈ ਅੰਦਰੋਂ ਅੰਦਰੀ ਉਹਨ ਗੰਢ ਸੁੱਪ ਉਹਨਾਂ ਨਾਲ ਹੋਈ ਆ ਤੇ ਚੱਲ ਗਿਆ ਝਾੜੂ 'ਚ।
ਹੁਣ ਜਦੋਂ ਵੋਟਾਂ ਮੰਗਣ ਆਉਣਗੇ, ਜੇ ਉਹਨਾਂ ਨੂੰ ਸੀਟ ਅਲਾਟ ਕਰ ਦਿੰਦੀ ਹੈ, ਸੀਟ ਦੇ ਦਿੱਤੀ ਜਾਂਦੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ, ਤਾਂ ਫਿਰ ਕਿਹੋ ਜਿਹਾ ਪ੍ਰਤੀਕਰਮ ਹੋਊਗਾ ਤੁਹਾਡੇ ਇਲਾਕੇ ਦਾ, ਕਿਉਂਕਿ ਤੁਹਾਡੇ ਇਲਾਕੇ ਤੋਂ ਐਮਐਲਏ ਰਹੇ ਨੇ?
ਦੇਖੋ ਜੀ, ਅਸੀਂ ਤਾਂ ਪਾਰਟੀ ਦੇ ਨਾਲ ਆ, ਸਾਰਾ ਇਲਾਕਾ ਪਾਰਟੀ ਦੇ ਨਾਲ ਆ, ਕਿ ਬੰਦੇ ਦੇ ਨਾਲ ਥੋੜ੍ਹੋ। ਅਸੀਂ ਤਾਂ ਅਕਾਲੀ ਦਲ ਦੇ ਨਾਲ ਆ, ਹਲਕਾ ਜਿਹੜਾ ਆ ਅਕਾਲੀ ਦਲ ਦੇ ਨਾਲ ਆ। ਉਹ ਚੱਲ ਗਿਆ, ਇਕੱਲਾ ਚੱਲ ਗਿਆ, ਠੀਕ ਆ, ਉਹਦੀ ਮਰਜ਼ੀ ਆ।
ਨਹੀਂ, ਵੋਟਾਂ ਮੰਗਣ ਜਦੋਂ ਆਉਣਗੇ ਫਿਰ ਕੀ ਕਹੋਗੇ?
ਵੋਟਾਂ ਅਸੀਂ ਥੋੜ੍ਹੋ ਪਾਵਾਂਗੇ, ਅਸੀਂ ਤਾਂ ਪਾਰਟੀ ਦੇ ਨਾਲ ਆ, ਅਸੀਂ ਤਾਂ ਆਪਣੀ ਪਾਰਟੀ ਨੂੰ ਵੋਟਾਂ ਪਾਵਾਂਗੇ, ਆਪਣੀ ਪਾਰਟੀ ਦਾ ਪ੍ਰਚਾਰ ਕਰਾਂਗੇ।
ਸਵਾਲ ਤਾਂ ਕਰੋਗੇ, ਮੇਰਾ ਸਵਾਲ ਨਹੀਂ ਤੁਸੀਂ ਸਮਝੇ, ਜਦੋਂ ਆਉਣਗੇ।
ਉਹ ਸਵਾਲ ਹੁਣ ਜਿਹੜਾ ਬੰਦਾ ਰੁੱਸ ਕੇ ਚੱਲ ਗਿਆ, ਪਾਰਟੀ ਦੇ ਪਿੱਠ 'ਚ ਛੁਰਾ ਮਾਰ ਕੇ ਚੱਲ ਗਿਆ, ਉਹਨੂੰ ਕੀ ਸਵਾਲ ਕਰਨਾ? ਉਹ ਤਾਂ ਹੁਣ ਤਾਂ ਸਾਰੇ punjab ਨੂੰ ਪਤਾ ਵੀ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਹੁਣ, ਐਨ ਇਲੈਕਸ਼ਨਾਂ ਦੇ ਮੁੱਢ ਆਣ ਕੇ ਭੱਜ ਗਿਆ ਨਾ। ਜੇ ਜਾਣਾ ਹੀ 6 ਮਹੀਨੇ ਸਾਲ ਪਹਿਲਾਂ ਚੱਲ ਜਾਂਦਾ। ਐਨ ਜਿਸਲੇ ਟਾਈਮ ਸੀਗਾ ਪਾਰਟੀ ਨੂੰ ਜਦੋਂ ਲੋੜ ਸੀ, ਜਿਸ ਪਾਰਟੀ ਨੇ ਰਾਜ ਭਾਗ ਉਹਨੂੰ ਹੰਢਾਇਆ 10 ਸਾਲ, ਉਸ ਪਾਰਟੀ ਨੂੰ ਇੱਕਦਮ ਜਦੋਂ ਪਾਰਟੀ ਨੂੰ ਉਹਦੀ ਲੋੜ ਸੀ ਉਹਲੇ ਛੱਡ ਗਿਆ। ਜਦੋਂ ਤਾਂ ਉਹਨੂੰ ਲੋੜ ਸੀ ਪਾਰਟੀ ਦੀ, ਹੁਣ ਪਾਰਟੀ ਤੋਂ ਸੀਟਾਂ ਲਈਆਂ, ਪਾਰਲੀਮਾਨੀ ਸਕੱਤਰ ਬਣਿਆ। ਜਦੋਂ ਪਾਰਟੀ ਨੂੰ ਹੁਣ ਲੋੜ ਸੀ ਤੇ ਹੁਣ ਉਹ ਛੱਡ ਕੇ ਭੱਜ ਗਿਆ। ਇਹ ਤਾਂ ਮਾੜੀ ਗੱਲ ਆ, ਇਨਸਾਨੀਅਤ ਥੋੜ੍ਹਾ ਆ। ਉੱਦਾਂ ਤੁਸੀਂ ਆਪਣੇ ਤੌਰ ਤੇ ਸੋਚਿਆ ਗੱਲ ਮਾੜੀ ਨਹੀਂ।
ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਔਖੇ ਵੇਲੇ ਪਾਰਟੀ ਦੇ।
ਪਰ ਹਾਂ, ਇਹ ਗੱਲ ਤੁਹਾਡੀ ਗੱਲ ਮੰਨਦੇ ਆ ਕਿ ਜੇਕਰ ਪਾਰਟੀ ਨੇ ਉਹਨਾਂ ਨੂੰ ਇਹ ਸਾਰੇ ਅਹੁਦੇ ਦਿੱਤੇ ਤਾਂ ਉਹਨਾਂ ਦਾ ਬਣਦਾ ਸੀ, ਪਰ ਦੂਸਰੇ ਪਾਸੇ ਗੱਲ ਇਹ ਵੀ ਕੀਤੀ ਜਾਂਦੀ ਹੈ ਕਿ ਡੈਮੋਕ੍ਰੇਸੀ ਹੈ ਦੇਸ਼ ਦੇ ਵਿੱਚ, ਹਰੇਕ ਕਿਸੇ ਨੂੰ ਹੱਕ ਹੈ ਉਹ ਕਿੱਥੇ ਰਹਿਣਾ ਚਾਹੁੰਦਾ ਹੈ, ਕਿਵੇਂ ਰਹਿਣਾ ਚਾਹੁੰਦਾ ਹੈ। ਉਹ ਜੇ ਪਾਰਟੀ 'ਚ ਰਹਿਣਾ ਚਾਹੁੰਦਾ ਰਹਿ ਸਕਦਾ, ਜੇ ਜਾਣਾ ਚਾਹੁੰਦਾ ਜਾ ਸਕਦਾ।
ਮੈਂ ਅਕਾਲੀ ਦਲ ਨਾਲ ਜੁੜਿਆ ਆ, ਅਕਾਲੀ ਦਲ ਦੀ ਵਿਚਾਰਧਾਰਾ ਨੂੰ ਮੈਂ ਮੰਨਦਾ, ਹੈ ਨਾ, ਮੰਨਦਾ। ਮੈਂ ਅਕਾਲੀ ਦਲ ਨਾਲ ਸ਼ੁਰੂ ਤੋਂ ਜਦ ਦੇ ਅਸੀਂ ਸੁਰਤ ਸੰਭਾਲੀ ਆ, ਅਸੀਂ ਅਕਾਲੀ ਆ। ਹੁਣ ਜੇ ਮੈਂ ਛੱਡ ਕੇ ਕੱਲ੍ਹ ਨੂੰ ਕਾਂਗਰਸ ਜਾਵਾਂ, ਕਾਂਗਰਸ ਦੀ ਵਿਚਾਰਧਾਰਾ ਤਾਂ ਅਕਾਲੀ ਦਲ ਦੀ ਵਿਚਾਰਧਾਰਾ 'ਚ ਜ਼ਮੀਨ ਅਸਮਾਨ ਦਾ ਫਰਕ ਆ, ਝਾੜੂ ਦੀ ਵਿਚਾਰਧਾਰਾ ਤਾਂ ਅਕਾਲੀ ਦਲ ਦੀ ਵਿਚਾਰਧਾਰਾ 'ਚ ਜ਼ਮੀਨ ਅਸਮਾਨ ਦਾ ਫਰਕ ਆ। ਜੇ ਫਿਰ ਮੇਰਾ ਜ਼ਮੀਰ ਕੀ ਹੋਇਆ, ਜ਼ਮੀਰ ਕੀ ਮੇਰਾ ਹੋਇਆ ਜੇ ਮੈਂ ਅੱਜ ਕਹਾਂ ਮੈਂ ਛੱਡ ਕੇ ਜੀ ਮੈਂ ਝਾੜੂ 'ਚ ਚੱਲਾਂ?
ਕਹਿਣ ਦਾ ਭਾਵ ਵੀ ਤੁਸੀਂ ਉਹਨਾਂ ਦੀ ਆਈਡੀਓਲੋਜੀ, ਉਹਨਾਂ ਦੀ ਵਿਚਾਰਧਾਰਾ ਨੂੰ ਸਵੀਕਾਰ ਕਰ ਲੈਂਦੇ ਜਦੋਂ ਤੁਸੀਂ ਦੂਸਰੀ ਪਾਰਟੀ 'ਚ ਚਲੇ ਜਾਂਦੇ।
ਹਾਂ, ਫਿਰ ਹੁਣ ਜੇ ਉਹਦੇ ਵਿੱਚ ਗਿਆ ਤਾਂ ਫਿਰ ਉਹਦੀ ਸਾਰੇ ਗੱਲ ਮੰਨੂਗਾ ਨਾ।
ਨੀਵਾਂ ਕਰਕੇ ਗਿਆ।
ਜਿਹੜਾ ਕੱਲ੍ਹ ਤੱਕ ਕਹਿੰਦਾ ਸੀਗਾ ਭਗਵੰਤ ਮਾਨ ਸ਼ਰਾਬੀ, ਤੁਸੀਂ ਦੇਖੀਆਂ ਹੋਣੀਆਂ ਵੀਡੀਓ ਨੈੱਟ ਤੇ ਚੱਲਦੀਆਂ, ਉਹ ਗਾਣਾ ਵੀ ਗਾਉਂਦਾ ਸੀ ਮੈਂ ਸ਼ਰਾਬੀ ਨਾਲ ਵਿਆਹ ਨਹੀਂ ਕਰਾਉਣਾ, ਸੁਣੀਆਂ ਵੀਡੀਓ ਉਹ? ਤੇ ਹੁਣ ਉਸ ਸ਼ਰਾਬੀ ਦੇ ਜਾ ਕੇ ਜੱਫੀਆਂ ਪਾਉਣ ਡਿਆ। ਇਹਦਾ ਮਤਲਬ ਕੁਰਸੀ ਲਈ ਹੁਣ ਉਹ ਸ਼ਰਾਬੀ ਚੰਗਾ ਹੋ ਗਿਆ। ਹੁਣ ਜੀ ਆਹੋ ਅਮਲੀ ਜਾਂ ਸ਼ਰਾਬੀ ਇੱਕੋ ਹੀ ਗੱਲ ਆ ਵੀ ਉਹਨੂੰ ਸ਼ਰਾਬੀ ਕਹਿੰਦਾ, ਹੁਣ ਉਹ ਸ਼ਰਾਬੀ ਨਾਲ ਜੱਫੀ ਪਾਉਣ ਡਿਆ।
ਆਹ ਹੀ ਆ ਨਾ, ਆਹ ਹੀ ਆ ਨਾ,
ਆ
ਇਹ ਮੈਂ ਹੀ ਆ ਜੀ, ਇਹ ਹੈਗਾ ਜੀ
ਨਹੀਂ ਆਹ ਹੀ ਆ ਨਾ ਜਿਹੜਾ ਪਰਸੋਂ ਕਹਿੰਦਾ ਸੀ ਵੀ ਟਿੱਕੀਆਂ ਵਾਲੇ ਮੁੰਡੇ, ਹੁਣ ਸਾਡਾ ਟੀਨੂ ਟਿੱਕੀਆਂ ਵੇਚਦਾ ਲੈ ਗਏ ਉਹ।
ਅਸੀਂ ਇਹੀ ਇਹ ਇੰਟਰਵਿਊ ਕੀਤੀ ਹੋਈ,
ਟਿੱਕੀਆਂ ਵਾਲਾ ਮੁੰਡਾ ਨਹੀਂ ਲੱਭਾ ਉਹਨੂੰ, ਝਾੜੂ ਵਾਲਾ ਨਹੀਂ ਲੱਭਾ, ਹੁਣ ਆਹ ਟਿੱਕੀਆਂ ਵਾਲਾ ਲੈ ਗਏ।
ਨਹੀਂ ਫਿਰ ਹੁਣ
ਆ ਦੇਖ ਲਾ, ਟੀਨੂ ਸਾਹਿਬ ਹੀ ਕਹਿ ਰਹੇ ਨਾ।
ਨਜ਼ਰ ਆਏ
ਇਹ ਅਸੀਂ ਹੀ ਇੰਟਰਵਿਊ ਕੀਤੀ ਹੋਈ, ਤੁਸੀਂ ਇੰਟਰਵਿਊ 'ਚ ਮੈਨੂੰ ਹੀ ਦੇਖ ਰਹੇ ਹੋ
ਹਾਂ, ਮੈਂ ਤਾਂ ਹੀ ਕਹਿੰਦਾ ਵੀ ਹੁਣ ਇਹਦੀ ਕਿੱਥੇ ਗਏ, ਇਹਨੂੰ ਪੁੱਛਿਓ ਤਾਂ ਵੀ ਤੈਂ ਕੀਤੀ ਆ ਬਾਈਟ, ਇਹਨੂੰ ਪੁੱਛਿਓ ਤਾਂ।
ਪੁੱਛਿਓ ਤਾਂ ਸਹੀ ਵੀ ਹੁਣ ਤੂੰ ਤਾਂ ਕਹਿੰਦਾ ਸੀ ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ, ਹੁਣ ਅਮਲੀ ਨਾਲ ਜੱਫੀਆਂ।
ਦੇ ਗੋਡੇ ਹੱਥੀ ਲਾਤੇ ਜਾ ਕੇ। ਹੁਣ ਦੇਖੀ ਜਿਹੜੀ ਫੋਟੋ ਲਾਈ ਐ ਸਿਰ ਝੁਕਾਇਆ ਆ।
ਜੀ। ਤੁਸੀਂ ਕੀ ਕਹਿਣਾ ਚਾਹੋਗੇ ਬਾਈ? ਕੀ ਕੀ ਉਹ ਨਹੀਂ ਨਹੀਂ ਨਹੀਂ, ਤੁਸੀਂ ਦੱਸੋ ਕੀ ਕਹਿੰਦੇ ਹੋ? ਤੇ ਇੱਧਰ ਤਾਂ ਆਮ ਆਦਮੀ ਪਾਰਟੀ ਦਾ ਕਹਿ ਰਹੀ ਕਿ ਅਸੀਂ 13 ਦੀਆਂ 13 ਸੀਟਾਂ ਹੀ ਜਿੱਤਾਂਗੇ ਤੇ ਪੰਜਾਬ 'ਚ ਕਲੀਨ ਸਵੀਪ ਕਰਾਂਗੇ।
ਕਲੀਨ ਸਵੀਪ ਤਾਂ ਹੁੰਦੀ ਆ ਜੇ ਘਰ ਦੇ ਵਿੱਚੋਂ ਕੋਈ ਮੈਂਬਰ ਖੜਾ ਹੋਵੇ। ਹਰ ਇੱਕ ਪਾਰਟੀ ਦਾ ਇੱਕ ਮੈਂਬਰ ਆ, ਆਪਣੇ ਪਰਿਵਾਰਕ ਮੈਂਬਰ ਹੁੰਦੇ, ਜਿੱਦਾਂ ਸ਼੍ਰੋਮਣੀ ਅਕਾਲੀ ਦੇ ਪਰਿਵਾਰਕ ਮੈਂਬਰ ਆ, ਰਾਈਟ। ਜਿਨ੍ਹਾਂ ਨੂੰ ਖੜਾ ਕਰਨ ਲਈ ਐਮਪੀ ਨਹੀਂ ਲੱਭਣ ਡਿਆ, ਉਹ 13-0 ਨਾਲ ਕਿੱਦਾਂ ਜਿੱਤ ਜਾਣਗੇ ਦੱਸੋ? ਤੁਸੀਂ ਆਪ ਦੱਸੋ, ਜਿਹਨੂੰ ਖੜਾ ਕਰਨ ਲਈ ਬੰਦਾ ਨਹੀਂ ਲੱਭਦਾ। ਲਓ ਅੱਜ ਲਿਖ ਲਓ, ਟੀਨੂ ਹਾਰ ਗਿਆ, ਜਿੱਤੇ ਕੋਈ ਵੀ, ਪਰ ਇਹਦਾ ਇਹ ਤੋਂ ਕੱਲ੍ਹ ਪਰਸੋਂ ਨੂੰ ਦੇਖਿਓ 4 ਤਰੀਕ ਤੋਂ ਬਾਅਦ ਕੀ ਬਣਦਾ।
ਹਾਂ, ਇਹ ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਜਿੱਤੂਗਾ ਕੌਣ?
ਹਾਂ, ਹਾਰ ਗਿਆ ਕੋਈ ਜਿੱਤੇ, ਇਹ ਹਾਰ ਗਿਆ।
ਕੋਈ ਜਿੱਤੇ, ਦਲ ਬਦਲੂ ਨਹੀਂ ਜਿੱਤਣੇ, ਕੋਈ ਜਿੱਤੇ, A B C D ਦਲ ਬਦਲੂ ਨਹੀਂ ਜਿੱਤਣੇ।
ਦਲ ਬਦਲੂ ਨਹੀਂ, ਦਲ ਬਦਲੂ ਨਹੀਂ। ਜਿਹੜਾ ਗੰਗਾ ਗਿਆ ਗੰਗਾ ਰਾਮ, ਜਮਨਾ ਗਿਆ ਜਮਨਾ ਦਾਸ ਨਹੀਂ ਜਿੱਤਣਾ ਹੁਣ।
ਮੁੱਕ।
ਪਿੰਡਾਂ 'ਚ ਡਲੇ ਮਾਰਨ ਦੀਆਂ ਗੱਲਾਂ ਹੁੰਦੀਆਂ, ਭਾਜਪਾ ਦਾ ਵਿਰੋਧ ਹੁੰਦਾ ਹੈ, ਹਰੇਕ ਪਾਰਟੀ ਨੂੰ ਸਵਾਲ ਪੁੱਛਣ ਦੀ ਗੱਲ ਕੀਤੀ ਜਾਂਦੀ ਹੈ। ਸੋ ਹੁਣ ਤੁਹਾਡੇ ਇਲਾਕੇ 'ਚ ਜਦੋਂ ਜੇ ਵੋਟ ਮੰਗਣ ਆਉਂਦੇ ਨੇ ਟੀਨੂ ਸਾਹਿਬ, ਜੇ ਉਹਨਾਂ ਨੂੰ ਸੀਟ ਤੇ ਖੜਾ ਕਰ ਦਿੱਤਾ ਜਾਂਦਾ ਤੇ ਤੁਸੀਂ ਸਵਾਲ ਕਰੋਗੇ ਉਹਨੂੰ?
ਪਹਿਲੀ ਗੱਲ ਸਿਆਣੇ ਕਹਿੰਦੇ ਆ, ਵੈਸੇ ਅਸੀਂ ਕਹਿ ਰਹੇ ਹਾਂ, ਜਿੰਨਾ ਚੰਗਾ ਸਮਾਂ ਬਿਤਾਇਆ ਉਹਨੂੰ ਮਾੜਾ ਨਹੀਂ ਕਹੀਦਾ। ਦੂਜੀ ਗੱਲ, ਸਾਨੂੰ ਪੁੱਛਣ ਦੀ ਲੋੜ ਨਹੀਂ। ਆਹ ਜਿਹੜੀਆਂ ਗੱਲਾਂ ਕਹੀਆਂ ਇਹੀ ਮੋਹਰੇ ਚਲਾ ਦੇਣੀਆਂ। ਟੀਨੂ ਸਾਹਿਬ, ਇਹਦਾ ਜਵਾਬ ਦੇ ਦਿਓ। ਆਹ ਜਿਹੜਾ ਤੁਸੀਂ ਤੁਹਾਡੀ ਬਾਈਟ ਆ, ਮੈਨੂੰ ਪਤਾ ਨਹੀਂ ਸੀ ਬਈ ਜੀ ਉਹ ਹੁਣ ਟਿੱਕੀਆਂ ਵਾਲਾ ਕਿੱਥੇ ਆ, ਹੁਣ ਉਹ ਦੂਜਾ ਛਾਬੜੀਆਂ ਵਾਲਾ ਕਿੱਥੇ ਆ, ਜੁੱਤੀਆਂ ਗੰਢਣ ਵਾਲਾ ਕਿੱਥੇ ਆ, ਤਾਂ ਫਲਾਨਾ ਕਿੱਥੇ। ਹੁਣ ਮੰਤਰੀ ਸਾਹਿਬ ਸਾਡੇ ਦੱਸਣਗੇ ਬਈ ਉਹ ਕਿਹੜੀ ਕੈਟਾਗਰੀ 'ਚ ਜਾ ਕੇ ਉੱਥੇ ਲਈ।
ਇਹ ਤਾਂ ਗੱਲ ਹੈ। ਚਲੋ ਭਗਵੰਤ ਮਾਨ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਅਸੀਂ ਦਰੀਆਂ ਵਿਛਾਉਣ ਵਾਲੇ, ਸਬਜ਼ੀਆਂ ਵੇਚਣ ਵਾਲੇ, ਸਾਰੇ ਉਹਨਾਂ ਬੰਦਿਆਂ ਨੂੰ ਅੱਗੇ ਕਰਾਂਗੇ ਜਿਹੜੇ ਆਮ ਲੋਕ ਨੇ। ਤੇ ਹੁਣ
ਆਹ ਖੜੇ ਆਮ ਲੋਕ ਤੇਰੇ ਸਾਹਮਣੇ, ਆਮ ਲੋਕ ਆ। ਅਸੀਂ ਸੰਨ 92 ਚ ਅਕਾਲੀ ਦਲ ਨਾਲ ਤੁਰੇ ਸੀ ਜਦੋਂ ਕਾਂਗਰਸ ਦੀ ਹਨੇਰੀ ਸੀ ਬਿਆੰਸੋਂ ਦੀ। ਅਸੀਂ ਉਦੋਂ ਬਾਦਲ ਸਾਹਿਬ ਨੂੰ ਆਪਣੇ ਖੇਤਾਂ 'ਚ ਸੱਦ ਕੇ, ਵੱਡੇ ਵਡਾਲਾ ਸਾਹਿਬ ਮੀਤ ਪ੍ਰਧਾਨ ਹੁੰਦੇ ਸੀ, ਅਸੀਂ ਉਦੋਂ ਦੇ ਤੁਰੇ ਤਾਂ ਅੱਜ ਸਰਕਲ ਜਥੇਦਾਰ ਬਣੇ। ਇਹ ਕੱਲ੍ਹ ਆਏ, ਕੱਲ੍ਹ ਰਾਜ ਸੱਤਾ 'ਚ ਰਾਜ ਭੋਗਿਆ ਇਹਨੇ ਇਹਨਾਂ ਲੋਕਾਂ ਨੇ, ਬਸ ਉਹ ਰਾਜ ਹਜਮ ਨਹੀਂ ਹੋਇਆ।
ਗੱਲ ਇਹ ਆਉਂਦੀ ਹੈ, ਭਗਵੰਤ ਮਾਨ ਸਾਹਿਬ ਕਹਿੰਦੇ ਅਕਾਲੀ ਦਲ ਦਾ ਨਾਂ ਬਦਲ ਕੇ ਖਾਲੀ ਦਲ ਰੱਖ ਦਿਓ, ਇਹਨਾਂ ਤੋਂ ਕੁਝ ਨਹੀਂ ਰਹਿ ਗਿਆ।
ਉਹਨਾਂ ਨੂੰ ਵੀ ਤਾਂ ਭੇਡਾਂ ਹੀ ਕਹਿੰਦੇ ਆ, ਉਹਨਾਂ ਨੂੰ ਵੀ ਤਾਂ ਭੇਡਾਂ ਹੀ ਕਹਿੰਦੇ ਆ।
ਜਾਂ ਇੱਕ ਹੋਰ ਗੱਲ ਕਹੀ ਜਾਂਦੀ ਹੈ,
ਨਹੀਂ, ਉਹਨਾਂ ਦਾ ਨਾਂ ਉਹਨਾਂ ਦਾ ਨਾਂ ਰੱਖਦਾ ਸ਼ਰਾਬੀ ਦਲ।
ਉਹਨਾਂ ਦਾ ਕੀ?
ਅਕਾਲੀ ਦਲ ਦਾ ਜੇ ਅਕਾਲੀ ਦਲ ਕਹਿੰਦੇ ਤਾਂ ਫਿਰ ਉਹਨਾਂ ਦਾ ਸ਼ਰਾਬੀ ਦਲ ਰੱਖ ਦੋ।
ਕਹਿੰਦੇ ਪੰਥਕ ਨਹੀਂ ਰਹੇ।
ਹਰ ਗੱਲ ਨਾਲ ਸੁਖਬੀਰ ਬਾਦਲ ਦਾ ਡਰ ਆ ਉਹਨੂੰ, ਹਰ ਗੱਲ ਨਾਲ, ਹਰ ਗੱਲ ਨਾਲ। ਤੁਸੀਂ ਦੱਸੋ, ਅੱਜ ਤੱਕ 2 ਸਾਲ ਹੋ ਗਏ, ਕੋਈ ਡਿਵੈਲਪਮੈਂਟ ਦੀ ਗੱਲ ਕਿੱਥੇ, BMW ਵਾਲਾ ਕਾਰਖਾਨਾ ਕਿੱਥੇ, ਨੌਕਰੀਆਂ ਲੈਣ ਗੋਰੇ ਆ ਗਏ ਕਿੱਥੇ, ਕਦੀ 32,000 ਕਹਿੰਦੇ, ਕਦੀ 45,000 ਕਹਿੰਦੇ, ਕਦੀ 47,000 ਕਹਿੰਦੇ ਆ। ਉਹ ਸਰਕਾਰ ਦਾ ਕੰਮ ਆ। He is the chief minister of Punjab, ਉਹਦੀ ਹਰ ਗੱਲ ਦਾ ਮੁੱਲ ਆ। ਉਹ ਤਾਂ ਭੰਡਾਂ ਵਾਲੇ ਕੰਮ ਕਰੀ ਜਾਂਦਾ, ਉਹਨਾਂ ਵਧੀਆ ਕਲਾਕਾਰੀ ਸਾਡੇ ਦੁੱਗਰੀ ਵਾਲੇ ਕਰਦੇ ਆ। ਉਹ ਹੁਣ ਉਹ ਚੋਂ ਵੀ ਭੁੱਲ ਗਿਆ। ਉਹ 1000 2500 ਤਨਖਾਹ ਦੇਤੀ, ਪੰਜ ਪੰਜ ਮਾਲੇ ਦੇ ਪਲਾਟ, ਹੁਣ ਤਾਂ ਉਹਦੀਆਂ ਆਪਣੀਆਂ ਹੀ ਚੱਲੀ ਜਾਂਦੀਆਂ, ਸਾਡੀ ਤਾਂ ਲੋੜ ਹੀ ਨਹੀਂ।
1000 ਰੁਪਈਆ ਬੀਬੀਆਂ ਵਾਲਾ,
ਸੋ ਇਸ ਕਰਕੇ
ਬੀਬੀਆਂ ਦਾ 1000 ਰੁਪਈਆ।
ਵਡਾਲਾ ਸਾਹਿਬ ਦਾ ਆਪਾਂ ਇਕੱਲਾ ਕਰ ਲਈਏ।
punjab
ਵਡਾਲਾ ਸਾਹਿਬ, ਕੀ ਕਹੋਗੇ ਜਿਹੜੀ ਇਹ ਸੰਨ ਲੱਗੀ ਹੈ ਪਾਰਟੀ ਨੂੰ? ਇੱਕ ਪਾਸੇ ਤਾਂ ਇਹ ਕਿਹਾ ਜਾਂਦਾ ਹੈ ਕਿ shiromani akali dal ਨੇ ਆਪਣੀ ਆਈਡੀਓਲੋਜੀ ਵੱਲ ਵਾਪਸ ਮੁੜਨ ਦਾ ਤਹੱਈਆ ਕਰ ਲਿਆ ਹੈ, ਆਮ ਆਦਮੀ ਪਾਰਟੀ ਨੂੰ ਹੁਣ ਮੂੰਹ ਤੋੜ ਜਵਾਬ ਦਿੱਤਾ ਜਾਣਾ, ਪਰ ਦੂਸਰੇ ਪਾਸੇ ਜਦੋਂ ਪਾਰਟੀ ਦੇ ਅੰਦਰ ਸੰਨ ਲੱਗਦੀ ਹੈ, ਇਸ ਤਰੀਕੇ ਦੇ ਨਾਲ ਬੰਦੇ ਤੋੜ ਲਏ ਜਾਂਦੇ ਨੇ, ਫਿਰ ਕੀ ਵਿਚਾਰ ਕੀ ਆਉਂਦਾ ਹੈ, ਪਾਰਟੀ ਨੂੰ ਕਿੱਥੇ ਖੜੀ ਮੰਨਦੇ ਹੋ ਇਸ ਸਮੇਂ?
Punjabi radio USA ਇੱਦਾਂ ਆ, ਬੜਾ ਯੰਗ ਨੌਜਵਾਨ ਮੁੰਡਾ ਤੇ ਬੜਾ ਜਜ਼ਬਾ ਤੇਰੇ 'ਚ। ਇੱਕ ਬੰਦੇ ਦੇ ਜਾਣ ਨਾਲ ਕਦੀ ਸੰਨ ਨਹੀਂ ਲੱਗਦੀ, ਠੀਕ ਆ?
ਹਾਂਜੀ,
ਪਹਿਲੀ ਗੱਲ ਤਾਂ ਇਹ ਆ, ਇੱਕ ਬੰਦੇ ਦੇ ਜਾਣ ਨਾਲ ਪਾਰਟੀ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਚਾਹੇ ਕਿੱਡਾ ਵੱਡਾ ਲੀਡਰ ਹੋਵੇ, ਠੀਕ ਹੈ ਜੀ।
ਚਲੋ ਠੀਕ ਆ, ਇਲਾਕੇ ਨੂੰ ਇਸ ਗੱਲ ਦਾ ਘਾਟ ਮਹਿਸੂਸ ਹੁੰਦੀ ਆ, adampur ਨੂੰ ਘਾਟ ਮਹਿਸੂਸ ਹੋਈ, adampur ਨੂੰ ਇਸ ਗੱਲ ਦਾ ਦੁੱਖ ਲੱਗਾ, adampur ਨਿਵਾਸੀਆਂ ਨੇ ਇਸ ਗੱਲ ਨੂੰ ਬੁਰਾ ਮਨਾਇਆ। ਪਰ ਇਹ ਕੋਈ ਸਿਆਸਤ ਦਾ ਫੰਡਾ ਨੀਗਾ ਕਿ ਜਿੱਧਰੋਂ ਆਪਣੇ ਚੰਗਾ ਲੱਗਾ ਮੂੰਹ ਚੱਕ ਕੇ ਆਉਣ ਤੁਰ ਪਏ ਵੀ ਆਹ ਇੱਕ ਪੁਰਾਣਾ ਘਰ ਮਾੜਾ ਤਾਂ ਹੁਣ ਨਵੀਂ ਕੋਠੀ ਲੱਭ ਲਈਏ ਜਾ ਕੇ। ਇੱਦਾਂ ਨਹੀਂ ਨਾ ਹੁੰਦਾ। ਸਿਆਸਤ ਵਿੱਚ ਤੇ ਸੇਵਾ ਕਰਨ ਨੂੰ ਆਈਦਾ ਆ, ਇਹ ਸੇਵਾ ਕਰਨ ਦਾ ਸਾਧਨ ਆ, ਇਹ ਕਮਾਈ ਖੱਟੀ ਕਰਨ ਦਾ ਤਰੀਕਾ ਨੀਗਾ। ਤੇ ਨਾ ਹੀ ਕੋਈ ਆਪਣੇ ਨਿੱਜੀ ਇਹਦੇ ਵਿੱਚ ਸਵਾਰਥ ਹੁੰਦੇ ਆ ਵੀ ਮੈਨੂੰ ਟਿਕਟ ਚਾਹੀਦੀ ਤਾਂ ਮੈਂ ਆਪਣੇ ਸਰਕਾਰੀ ਧਿਰ ਨਾਲ ਰਵਾਂ। ਇਸ ਕਈ ਵਾਰੀ ਸੰਘਰਸ਼ ਕਰਨਾ ਪੈਂਦਾ ਆ। ਸੋ ਉਹਨਾਂ ਲੋਕਾਂ ਦਾ ਮੁੱਲ ਪੈਂਦਾ ਜਿਹੜੇ ਲੋਕ ਅਸੂਲ ਤੇ ਵਿਚਾਰ ਦੇ ਨਾਲ ਤੇ ਆਪਣੇ ਸੋਚ ਨਾਲ ਖੜ੍ਹੇ ਆ, ਤੇ ਜਿਹੜੇ ਆਪਣੇ ਬਿਲਕੁਲ ਤਕੜੇ ਹੋ ਕੇ ਲੜਦੇ ਲੋਕਾਂ ਲਈ, ਆਪਣਾ ਨਿੱਜੀ ਸਵਾਰਥ ਛੱਡ ਕੇ, ਉਹਨਾਂ ਨੂੰ ਲੋਕ ਚੰਗਾ ਸਮਝਦੇ ਆ। pawan tinu ਜੀ ਨੇ ਆਪਣੇ ਨਿੱਜੀ ਸਵਾਰਥ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਪਾਰਟੀ ਨਾਲ ਧੋਖਾ ਕੀਤਾ, ਨਹੀਂ ਸੀ ਕਰਨਾ ਚਾਹੀਦਾ। ਤੇ adampur ਦੇ ਸਾਰੇ ਲੋਕ ਇਸ ਗੱਲ ਨੂੰ ਬੁਰਾ ਮਨਾ ਰਹੇ ਆ ਤੇ ਲੋਕਾਂ ਨੇ ਉਹਦਾ ਸਾਥ ਨਹੀਂ ਦੇਣਾ। ਠੀਕ ਹੈ, ਅੱਜ ਸਰਕਾਰ ਦਾ ਲਿਸ਼ਕਾਰਾ ਦਿਸਦਾ ਆ, ਇਹ ਸਰਕਾਰਾਂ ਦੇ ਲਿਸ਼ਕਾਰੇ ਸਾਰੀ ਉਮਰ ਨਹੀਂ ਰਹਿੰਦੇ, ਇਹ ਫਿੱਕੇ ਪੈ ਜਾਂਦੇ ਹੁੰਦੇ ਆ। ਇਹ ਤਾਂ 2 ਸਾਲ 'ਚ ਹੀ ਫਿੱਕਾ ਪੈ ਗਿਆ। ਆਪਣੇ ਆਮ ਆਦਮੀ ਪਾਰਟੀ ਦਾ ਜੋ ਵੀ ਸੀਗਾ ਇਹਨਾਂ ਦਾ ਆਪਣੇ ਜਜ਼ਬਾ ਜਾਂ ਇਹਨਾਂ ਦੀ ਚੜ੍ਹਾਈ।
ਪਰ ਦਾਅਵੇ ਤਾਂ ਉਹਨਾਂ ਦੇ ਅੱਜ ਵੀ ਬਹੁਤ ਵੱਡੇ ਨੇ, ਕਹਿੰਦੇ 13 ਦੀਆਂ 13 ਜਿੱਤਣੀਆਂ ਨੇ, ਕਲੀਨ ਸਵੀਪ ਕਰਨਾ ਤੇ ਅਕਾਲੀ ਦਲ ਨੂੰ ਖਾਲੀ ਦਲ ਦੱਸਦੇ ਨੇ, ਗੱਲ ਗੱਲ ਤੇ ਬਾਦਲ ਸਾਹਿਬ ਤੇ ਤੰਜ ਕੱਸਦੇ ਨੇ। ਇੱਕ ਗੱਲ ਤੁਸੀਂ ਉਹਨਾਂ ਦੀ ਸ਼ਾਇਦ ਸੁਣੀ ਜਾਂ ਨਹੀਂ ਸੁਣੀ, ਉਹ ਇਹ ਗੱਲ ਕਹਿੰਦੇ ਨੇ ਕਿ ਬਾਦਲ ਸਾਹਿਬ ਤਾਂ ਟੈਂਪਰੇਚਰ ਦੇਖ ਕੇ ਬਾਹਰ ਨਿਕਲਦੇ ਨੇ ਵੀ ਬਾਹਰ ਟੈਂਪਰੇਚਰ ਠੀਕ ਹੈ, ਚਲੋ punjab ਬਚਾਉਣ ਚਲੀਏ, ਇਹੋ ਜਿਹੇ ਤੰਜ ਕਰਦੇ ਨੇ।
ਇੱਦਾਂ ਜੀ ਵੀ ਸਾਰੇ ਕਹਿੰਦੇ ਹੁੰਦੇ ਸਾਰੀਆਂ ਜਿੱਤਾਂਗੇ, ਹਰ ਬੰਦਾ ਜਿੱਤਣ ਨੂੰ ਖੜਦਾ ਆ, ਚਾਹੇ ਕੋਈ ਆਜ਼ਾਦ ਉਮੀਦਵਾਰ ਵੀ ਹੋਵੇ ਨਾ, neetu shatran wala ਵੀ ਕਹਿੰਦਾ ਆ ਮੈਂ ਵੀ ਜਿੱਤਣੀ ਜਿੱਤਣੀ ਇਲੈਕਸ਼ਨ, ਠੀਕ ਆ, ਉਹ ਕਦੀ ਹਾਰਨ ਨੂੰ ਨਹੀਂ ਖੜਦਾ। ਚਲੋ ਇਹ ਤਾਂ ਕਹਿਣਾ ਹੀ ਉਹਨਾਂ ਨੇ। ਦੂਜੀ ਗੱਲ ਇਹ ਆ ਵੀ ਜਿਹੜਾ ਬੰਦਾ ਆਪਣੇ ਜਮਾਂਦਰੂ ਹੀ ਜਾਂ ਜਿਹੜਾ ਪੇਸ਼ੇ ਵਜੋਂ ਉਹ ਹੋਵੇ ਚੁਟਕਲੇ ਸੁਣਾਉਣ ਵਾਲਾ ਜਾਂ ਕਮੇਡੀਅਨ ਹੋਵੇ, ਗੱਪਾਂ ਗੁੱਪਾਂ ਮਾਰਨ ਵਾਲਾ ਹੋਵੇ, ਸਟੇਜ 'ਤੇ ਖੜ੍ਹ ਕੇ ਮਨੋਰੰਜਨ ਕਰਨ ਵਾਲਾ ਹੋਵੇ, ਉਹਨੇ ਤਾਂ ਕੋਈ ਨਾ ਕੋਈ ਗੱਲ ਇੱਦਾਂ ਦੀ ਕਰਨੀ ਆ। ਪਰ ਇਹ ਗੱਲਾਂ ਆਪਣੇ ਸੀਰੀਅਸ ਨਹੀਂ ਗੀਆਂ, ਲੋਕ ਇਸ ਗੱਲ ਨੂੰ ਚੰਗਾ ਨਹੀਂ ਸਮਝਦੇ ਵੀ ਹਰ ਵੇਲੇ ਸਿਆਸਤ ਵਿੱਚ ਹਰ ਵੇਲੇ ਤੁਸੀਂ ਸਰਕਾਰ ਵੀ ਬਣ ਗਈ, ਮੁੱਖ ਮੰਤਰੀ ਸਾਹਿਬ ਬਣ ਗਏ, ਤਾਂ ਤੁਸੀਂ ਅੱਜ ਵੀ ਯਾਰ ਚੁਟਕਲੇ ਸੁਣਾਉਂਦੇ ਹੋ। ਅੱਜ ਤਾਂ ਤੁਹਾਨੂੰ ਸੀਰੀਅਸ ਹੋਣਾ ਚਾਹੀਦਾ ਆ, ਮੁੱਦਿਆਂ 'ਤੇ ਗੱਲ ਕਰੋ, ਆਪਣੀ ਜਿਹੜੀ ਜੋ ਤੁਹਾਡੀ ਪ੍ਰਾਪਤੀ ਆ ਉਹ ਲੋਕਾਂ 'ਚ ਲੈ ਕੇ ਜਾਓ ਵੀ ਤੁਸੀਂ ਕੀ ਕਿਹਾ ਸੀ, ਕੀ ਕੀਤਾ। ਅੱਜ ਤੁਸੀਂ ਸਾਰਾ ਉਲਟ ਫੇਰ ਕਰਤਾ, ਜੋ ਤੁਸੀਂ ਕਹਿੰਦੇ ਸੀ ਉਦੋਂ ਕਿਤੇ ਗਾਂਹ ਤੁਸੀਂ ਉਲਟਾ ਕਰ ਰਹੇ ਹੋ ਤੇ ਲੋਕੀ ਕਿਤੇ ਸਮਝਦੇ ਨਹੀਂ ਹੈਗੇ ਵੀ ਤੁਸੀਂ ਕਿੱਦਾਂ ਤੁਸੀਂ ਪਾਵਰ 'ਚ ਆਏ, ਕਿਹੜੀਆਂ ਗੱਲਾਂ ਆਖੀਆਂ। ਅੱਜ ਤੁਹਾਡੇ 'ਤੇ ਇਲਜ਼ਾਮ ਕਰਪਸ਼ਨ ਦੇ ਲੱਗਣ ਲੱਗ ਪਏ, ਤੁਹਾਡੇ ਲੀਡਰ ਜੇਲ੍ਹਾਂ ਚਲ ਗਏ, ਤੁਹਾਡਾ ਮੁੱਖ ਮੰਤਰੀ ਅੰਦਰ ਆ, ਤੇ ਫਿਰ ਤੁਸੀਂ ਕਹਿੰਦੇ ਕਿ ਆਪਣੇ ਅਸੀਂ ਆਮ ਆਦਮੀ ਪਾਰਟੀ ਆ ਤੇ ਅਸੀਂ ਇਹ ਸਾਰਾ ਕੁਝ ਬਦਲ ਦੇਣਾ ਆ, ਸਿਆਸੀ ਜਿਹੜਾ ਢਾਂਚਾ ਅਸੀਂ ਚੇਂਜ ਕਰਨ ਆਏ ਆ। ਬਿਲਕੁਲ ਗਲਤ ਆ, ਇਹ ਸਾਰਾ ਝੂਠ ਸਾਬਤ ਹੋਇਆ। ਭਗਵੰਤ ਮਾਨ ਜੀ ਨੂੰ ਚਾਹੀਦਾ ਬਹੁਤ ਗੰਭੀਰਤਾ ਦੇ ਨਾਲ punjab ਨੇ ਉਹਨਾਂ ਨੂੰ ਮੌਕਾ ਦਿੱਤਾ ਆ, ਉਸ ਆਪਣੇ ਜਿਹੜਾ ਐਡਾ ਵੱਡਾ ਫਤਵਾ, ਉਸ ਫਤਵੇ ਦਾ ਸਤਿਕਾਰ ਕਰਨ ਉਸ ਫਤਵੇ ਦਾ ਮਾਣ ਰੱਖਣ ਤੇ ਉਹਦੇ ਮੁਤਾਬਕ punjab ਦੀ, ਪੰਜਾਬੀਆਂ ਦੀ ਸੇਵਾ ਕਰਨ, ਨਾ ਕਿ ਸਾਨੂੰ ਚੁਟਕਲੇ ਜਾਂ ਆਪਣੇ ਹੈਗੇ ਗੱਪਾਂ ਗੁੱਪਾਂ ਮਾਰ ਕੇ ਇਹ ਸਾਡਾ ਢਿੱਡ ਨਹੀਂ ਭਰਦਾ punjab ਦਾ। ਹੁਣ ਕਰਕੇ ਦਿਖਾਉਣਾ ਪਊਗਾ। ਤੇ ਹੁਣ ਇਹ ਜਿਹੜੀ ਪਾਰਲੀਮੈਂਟ ਇਲੈਕਸ਼ਨ ਆ, ਇਹਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆ ਜਾਣਾ ਆ। ਤੇ ਸਾਨੂੰ ਇਸ ਗੱਲ ਦੀ ਉਮੀਦ ਆ ਤੇ ਅਸੀਂ ਆਸ ਵੀ ਕਰਦੇ ਆ ਕਿ punjab ਦੇ ਲੋਕ ਅਕਾਲੀ ਦਲ ਨੂੰ ਦੁਬਾਰਾ ਤਕੜਾ ਦੇਖਣਾ ਚਾਹੁੰਦੇ ਆ।
ਇੱਕ ਪਾਰਟੀ ਦੀ ਗੱਲ ਕਰਦੇ ਹਾਂ, ਹੁਣ ਅੰਦਰੂਨੀ ਸਥਿਤੀ ਦੀ ਗੱਲ ਕਰਦੇ ਹਾਂ। ਬੀਤੇ ਦਿਨੀ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਪੰਥ ਦੇ ਪੰਥਕ ਏਜੰਡੇ ਵੱਲ ਮੁੜਨ ਦੀਆਂ ਜਿਹੜੀਆਂ ਤਸਵੀਰਾਂ, ਨੇ ਉਹਦਾ ਸਵਾਗਤ ਵੀ ਕੀਤਾ। ਬਹੁਤ ਸਮੇਂ ਦੇ ਬਾਅਦ ਅਕਾਲੀ ਦਲ 'ਚ ਉਹ ਪੰਥਕ ਝਲਕ ਨਜ਼ਰ ਆਈ ਹੈ ਕਿ ਕਿਹਾ ਜਾਂਦਾ ਹੈ, ਪਰ ਇਸ ਸਮੇਂ ਜੇ ਸਥਿਤੀ ਕੀ ਗੱਲ ਕੀਤੀ ਜਾਵੇ, ਕਹਿੰਦੇ ਘਰ ਦੇ ਭਾਗ ਡਿਉੜੀ ਤੋਂ ਨਜ਼ਰ ਆ ਜਾਂਦੇ ਨੇ, ਪਰ ਉਹ ਵਾਲਾ ਰਵੱਈਆ, ਉਹ ਵਾਲੀ ਗੱਲਬਾਤ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ shiromani akali dal ਦੀ ਨਜ਼ਰ ਨਹੀਂ ਆ ਰਹੀ, ਜਿਹਦੇ ਨਾਲ ਅਕਾਲੀ ਦਲ punjab ਦੇ ਵਿੱਚ ਮੁੜ ਤੋਂ ਸਥਾਪਿਤ ਹੁੰਦੀ ਨਜ਼ਰ ਆਵੇ, 13 ਤੋਂ ਘੱਟੋ ਘੱਟ 8, 10 ਇੰਨੀਆਂ ਕੁ ਸੀਟਾਂ ਤੱਕ ਪਹੁੰਚ ਸਕੇ। ਇਸ ਗੱਲ ਨੂੰ ਲੈ ਕੇ ਕੀ ਕਹੋਗੇ, ਜਾਂ ਫਿਰ ਤੁਹਾਡੇ ਕੋਲ ਕੋਈ ਸਟ੍ਰੈਟਜੀ ਹੈ ਜਿਹਦੇ ਤੇ ਕੰਮ ਕਰਨਾ ਹੈ ਹਾਲੇ, ਉਹਦੇ ਬਾਰੇ ਜ਼ਰਾ ਦੱਸੋ ਕਿ ਪਾਰਟੀ ਰਿਵਾਈਵਲ ਦੇ ਲਈ ਕੀ ਕੁਝ ਹੋ ਰਿਹਾ ਹੈ?
ਬਹੁਤ ਵਧੀਆ ਗੱਲ ਆਖੀ ਹੈ ਤੂੰ। ਇੱਦਾਂ ਹੈ ਕਾਕਾ ਜੀ ਵੀ ਜਿਹੜਾ ਅਕਾਲੀ ਦਲ ਦੀ ਕੋਰ ਕਮੇਟੀ ਨੇ ਫੈਸਲਾ ਲਿਆ, ਉਹ punjab ਦੇ ਲੋਕ, ਠੀਕ ਹੈ। ਪਹਿਲਾਂ ਅਸੀਂ ਪਹਿਲਾ ਸਟੈਪ ਸਹੀ ਠੀਕ ਆਪਣੀ ਸ਼ਕਤੀ ਮਿਲਦੀ ਆ। ਅਲਾਇੰਸ ਕੋਈ ਮਾੜੀ ਹੈ, ਸਾਰੇ ਦੇਸ਼ ਵਿੱਚ ਅਲਾਇੰਸ ਹੋ ਰਹੇ ਆ। ਐਨਡੀਏ ਇੱਕ ਪਾਸੇ ਇੰਡੀਆ ਆ ਤੇ ਅਕਾਲੀ ਦਲ ਨੂੰ ਕਿਹੜਾ ਅਲਾਇੰਸ ਮਾੜਾ ਲੱਗਦਾ ਆ? ਪਰ
ਪਰ ਕਿਹਨੇ ਕਿਹੜੀ ਇਹ ਕੀ ਗੱਲ ਹੈ ਜਿਹਦੇ ਕਰਕੇ ਉਹਨਾਂ ਨਾਲ ਜਾਂ ਫਿਰ
ਉਹ ਤੌਰ ਤੇ shiromani ਅਕਾਲੀ ਦਲ ਨੇ ਸੋਚ ਸਮਝ ਕੇ ਲਿਆ, ਉਹਦਾ ਆਪਣੇ ਪਿਛੋਕੜ ਕੀ ਆ, ਉਹ ਕਿਸ ਆਧਾਰ ਤੇ ਲਿਆ? ਉਹ ਇਹ ਹੈਗਾ ਕਿ punjab ਦੇ ਮਸਲੇ ਨੇ, punjab ਦੇ ਇਸ਼ੂਜ਼ ਨੇ ਜਿਹੜੇ bjp ਦੀ ਸਰਕਾਰ ਤੋਂ ਨਹੀਂ ਐਡਰੈਸ ਹੋਏ, bjp ਦੀ ਸਰਕਾਰ ਉਹਨਾਂ ਨੂੰ ਨਹੀਂ ਪੂਰਾ ਕਰ ਸਕੀ, ਚਾਹੇ ਉਹ ਬੰਦੀ ਸਿੰਘਾਂ ਦਾ, ਚਾਹੇ ਉਹ ਆਪਣੇ punjab ਦੇ ਪੁਰਾਣੇ ਸਮਾਜਿਕ ਮਸਲੇ ਨੇ, ਜਾਂ ਫਿਰ ਚੰਡੀਗੜ੍ਹ, ਜਾਂ ਫਿਰ ਕਿਸਾਨਾਂ ਦਾ ਆ ਗਿਆ ਹੁਣ ਜਿਹੜਾ ਤਾਜ਼ਾ ਮਸਲਾ ਕਿਸਾਨਾਂ ਦਾ ਆ।
punjab ਦਾ ਪਾਣੀ ਹੈ, ਚੰਡੀਗੜ੍ਹ ਹੈ।
ਜਿੰਨਾ ਤੱਕ ਇਹ ਇਸ਼ੂਜ਼ bjp ਵੱਲੋਂ ਇਹਨਾਂ ਦਾ ਫੈਸਲਾ ਨਹੀਂ ਹੁੰਦਾ, bjp ਕੋਈ ਇਹਨਾਂ ਬਾਰੇ ਫੈਸਲਾ ਨਹੀਂ ਕਰਦੀ, ਜਾਂ bjp ਕੋਈ ਆਪਣੇ ਸਵੀਕਾਰ ਨਹੀਂ ਕਰਦੀ ਇਹ ਗੱਲਾਂ, ਉਹਨਾਂ ਤੱਕ ਅਕਾਲੀ ਦਲ ਨਹੀਂ ਕਰ ਸਕਦਾ bjp ਦਾ ਅਲਾਇੰਸ। ਜੇ bjp ਕਰ ਲਵੇ, ਅਲਾਇੰਸ ਹੋ ਜਾਊਗਾ। ਸੋ ਅਕਾਲੀ ਦਲ ਨੇ ਸਿਧਾਂਤਕ ਤੌਰ ਤੇ ਇਸ ਗੱਲ ਦਾ ਫੈਸਲਾ ਲਿਆ ਕਿ ਅਸੀਂ ਹੁਣ punjab ਨਾਲ ਖੜੇ ਹਾਂ, punjab ਦੇ ਮੁੱਦਿਆਂ ਤੇ ਪਹਿਰਾ ਦੇਵਾਂਗੇ। ਅਸੀਂ ਅੱਗੇ ਧੋਖਾ ਖਾ ਲਿਆ, ਜਿਹੜੀ ਗੱਲ ਤੂੰ ਆਖੀ ਕਾਕਾ ਜੀ, ਤੇਰਾ ਬਹੁਤ ਵਧੀਆ ਸਵਾਲ ਆ। ਧੋਖਾ ਖਾ ਲਿਆ punjab ਆਪਣੇ ਅਕਾਲੀ ਦਲ ਨੇ। ਕਿਹਨੇ ਧੋਖਾ ਦਿੱਤਾ?
ਭਾਰਤੀ ਜਨਤਾ ਪਾਰਟੀ ਨੇ ਧੋਖਾ ਦਿੱਤਾ ਸਾਨੂੰ।
ਉਹ ਤਾਂ ਮੰਨਿਆ ਜਾਂਦਾ ਹੈ ਕਿ ਜਿੱਥੇ ਵੀ ਜਾਂਦੇ ਨੇ, ਇਸ ਗੱਲ ਦੀਆਂ ਸਟੱਡੀਜ਼ ਨੇ ਕਿ ਜੇ ਰੀਜਨਲ ਪਾਰਟੀ ਦੇ ਨਾਲ ਉਹਨਾਂ ਦਾ ਹੁੰਦਾ ਹੈ ਤਾਂ ਉਹ ਰੀਜਨਲ ਪਾਰਟੀ ਹੌਲੀ ਹੌਲੀ ਖੂੰਜੇ ਲੱਗ ਜਾਂਦੀ ਹੈ।
ਪਰ punjab ਵਿੱਚ ਉਹਨਾਂ ਨੂੰ ਇਹ ਨਹੀਂ ਸੀ ਸਟ੍ਰੈਟਜੀ, ਇਹ ਜਿਹੜੀ ਆਪਣੇ ਨਾ ਸਕੀਮ ਨਹੀਂ ਸੀ ਬਣਾਉਣੀ ਚਾਹੀਦੀ, ਇਹ ਵਿਚਾਰ ਨਹੀਂ ਸੀ ਰੱਖਣੀ ਚਾਹੀਦੀ। ਕਿਉਂ? punjab ਇੱਕ ਵੱਖਰਾ ਸੂਬਾ ਆ, punjab ਦੀ ਇੱਕ ਵਿਲੱਖਣਤਾ ਆ, punjab ਬਾਰਡਰ ਦਾ ਸੂਬਾ, ਇੱਥੇ ਆਪਣੇ ਜਿਹੜੇ ਲੋਕ ਰਹਿੰਦੇ ਆ ਉਹਨਾਂ ਦੀ ਵਿਚਾਰਧਾਰਾ ਗੁਰਮਤਿ ਦੇ ਨਾਲ ਜੁੜੀ ਆ। ਤੇ bjp ਨੂੰ ਇਹ ਚਾਹੀਦਾ ਨਹੀਂ ਸੀ ਵੀ punjab ਨੂੰ ਝਾਰਖੰਡ ਵਾਂਗੂ ਜਾਂ ਤੇਲੰਗਾਨਾ ਵਾਂਗੂ ਜਾਂ ਉੜੀਸਾ ਵਾਂਗੂ punjab ਨੂੰ ਸੀ ਲੈਣਾ ਚਾਹੀਦਾ। punjab ਦੇ ਮਸਲੇ ਇਹ ਹੱਲ ਕਰਨੇ ਚਾਹੀਦੇ ਸੀਗੇ ਤੇ ਬਾਕੀ ਸਭ ਕੁਝ ਠੀਕ ਸੀਗਾ। ਵੀ ਅਸੀਂ ਅਕਾਲੀ ਦਲ, ਮੈਂ ਜਿਹੜੀ ਪਹਿਲਾਂ ਗੱਲ ਕਹਿ ਕੇ ਧੋਖਾ ਕੀ ਹੋਇਆ ਸਾਡੇ ਨਾਲ, ਅਸੀਂ ਚਲੋ ਠੀਕ ਹੈ ਭਾਈਵਾਲ ਪਾਰਟੀ ਸੀਗੀ ਆਪਣੀ bjp ਨਾਲ, ਲੇਕਿਨ ਕਿਉਂ ਨਹੀਂ ਸਾਡੇ ਉਹਨਾਂ ਨੇ ਆਪਣੇ ਗੱਲਾਂ ਸਵੀਕਾਰ ਕੀਤੀਆਂ, ਕਿਉਂ ਨਹੀਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ, ਕਿਉਂ ਨਹੀਂ ਸਾਨੂੰ ਚੰਡੀਗੜ੍ਹ ਦਿੱਤਾ, ਕਿਉਂ ਨਹਿਰ ਦਾ ਫੈਸਲਾ ਨਹੀਂ ਕੀਤਾ? ਇਹ ਸਾਰਾ bjp ਦੇ ਹੱਥ ਵਿੱਚ ਸੀ। ਕਿਉਂ ਸਾਡੇ ਨੌਜਵਾਨਾਂ ਤੇ NSA ਲਾਈ? ਜਿਹੜੇ ਨੌਜਵਾਨ ਵਿਚਾਰੇ ਚਲੋ ਉਹਨਾਂ ਦੀ ਵਿਚਾਰਧਾਰਾ ਹੈਗੀ ਆ, ਉਹ ਆਪਣੇ ਕਿਸੇ ਗੱਲ ਲਈ ਸੰਘਰਸ਼ ਕਰ ਰਹੇ ਆ, ਪਰ ਉਹ ਦੇਸ਼ ਦੇ ਉਲਟ ਨਹੀਂ ਜਾ ਰਹੇ। NSA ਲਾਉਣ ਦੀ ਕੋਈ ਤੁਕ ਬਣਦੀ ਨਹੀਂ, NSA ਦੁਆਰਾ ਵਧਾਉਣ ਦਾ ਕੋਈ ਆਪਣੇ ਨਹੀਂ ਸੀਗਾ ਲੋੜ ਜੋ ਉਹਨਾਂ ਨੇ ਕੀਤਾ। ਫਿਰ ਡਿਬਰੂਗੜ੍ਹ ਉੱਥੇ ਅਸਾਮ 'ਚ ਭੇਜੇ ਆ। ਇਹ ਗੱਲਾਂ ਕਰਕੇ ਅਕਾਲੀ ਦਲ ਵਾਸਤੇ bjp ਤੋਂ ਵੱਖਰੇ ਹੋ ਕੇ ਖੜ੍ਹਨ ਦੀ ਲੋੜ ਸੀ, ਜੋ ਖੜੇ ਹੋਏ ਆ। ਜਿਹੜੀ ਗੱਲ ਲੋਕ ਕਰਦੇ ਨੇ ਵੀ ਹਜੇ ਉਹ ਤੇ ਉਸ ਗੱਲ ਤੇ ਆਏ ਨਹੀਂ ਜਾਂ ਉਹ ਪੁਰਾਣਾ ਆਪਣੇ ਰੂਪ ਨਹੀਂ ਆਇਆ, ਪੁਰਾਣਾ ਜਲੌ ਨਹੀਂ ਆਇਆ, ਇਹ ਹੌਲੀ ਹੌਲੀ ਹੋਊਗਾ, ਭਲਿਆ ਮਾਨਸਾ ਟਾਈਮ ਲੱਗੂਗਾ, ਪਰ ਉੱਥੇ ਪਹੁੰਚ ਜਾਵਾਂਗੇ ਆਪਾਂ ਇੱਕ ਦਿਨ, ਕੋਈ ਗੱਲ ਨਹੀਂ। ਸਮਾਂ ਪੈਂਡਾ ਥੋੜ੍ਹਾ ਲੰਬਾ ਹੋਊਗਾ, ਪਰ ਜ਼ਰੂਰ ਇੱਕ ਦਿਨ ਆਪਾਂ ਨੂੰ ਪੰਥ ਨੂੰ ਜਿਹੜੇ ਗੁਰੂ ਸਾਹਿਬ ਦੇ ਸਿਧਾਂਤ ਤੇ ਚੱਲਣ ਵਾਲੇ ਲੋਕ ਨੇ ਉਹਨਾਂ ਨੂੰ ਮੰਜ਼ਿਲ ਮਿਲੂਗੀ। ਤੇ ਇਹ ਹੈ ਸੇਵਾ ਕਰਨੀ, punjab ਦਾ ਭਲਾ ਕਰਨਾ, ਸਭ ਨੂੰ ਨਾਲ ਲੈ ਕੇ ਸਾਰਿਆਂ ਦੇ ਵਾਸਤੇ। ਆਪਣੇ ਜੋ ਅੱਗੇ ਅਕਾਲੀ ਦਲ ਦੀ ਸਰਕਾਰਾਂ ਨੇ ਕੀਤਾ ਆ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਕਿਸੇ ਨਾਲ ਕੋਈ ਭੇਦਭਾਵ ਨਹੀਂ, ਤੇ ਕਰਨਾ ਕੰਮ punjab ਦੀ ਪੰਜਾਬੀਆਂ ਲਈ ਤੇ ਡਟ ਕੇ ਖੜਨਾ ਸਿੱਖ ਪੰਥ ਦੇ ਮਸਲਿਆਂ ਉੱਪਰ।
ਆਖਰੀ ਦੋ ਸਵਾਲ ਨੇ ਵਡਾਲਾ ਸਾਹਿਬ। ਇੱਕ ਤਾਂ ਤੁਹਾਡੀ ਇਸੇ ਗੱਲ ਚੋਂ ਨਿਕਲਦਾ ਹੈ ਕਿ ਜਿਸ ਸਮੇਂ ਅਲਾਈਅੰਸ ਸੀ ਉਸ ਸਮੇਂ ਇਹ ਸਾਰੇ ਮੁੱਦਿਆਂ ਨੂੰ ਕਿਉਂ ਨਹੀਂ ਡਟ ਕੇ ਚੱਕਿਆ ਗਿਆ ਕਿ ਆਹ ਵੀ ਮੁੱਦੇ ਹੱਲ ਕਰੋ, ਅਸੀਂ punjab ਨੂੰ ਰਿਪਰੈਜ਼ੈਂਟ ਕਰਦੇ ਹਾਂ, ਉਸ ਸਮੇਂ ਇਹਨਾਂ ਮੁੱਦਿਆਂ ਤੇ ਕਿਉਂ ਨਹੀਂ ਗੱਲ ਹੋਈ?
ਬਹੁਤ ਵਧੀਆ, ਬੜਾ ਚੰਗਾ ਜਰਨਲਿਸਟ ਆ ਤੂੰ। ਇੱਦਾਂ ਆ ਕਾਕਾ ਜੀ ਵੀ ਉਦੋਂ ਕਹਿੰਦੇ ਸੀਗੇ ਆਪਣੀ ਲੀਡਰਸ਼ਿਪ ਵੀ ਆਪਣੇ ਇਹਨਾਂ ਨੂੰ NDA ਨੂੰ, ਜਾਂ ਉਸ ਵੇਲੇ ਪ੍ਰਾਈਮ ਮਿਨਿਸਟਰ ਵਾਜਪਾਈ ਸਾਹਿਬ ਸੀਗੇ। ਚਲੋ ਵਾਜਪਾਈ ਸਾਹਿਬ ਤਾਂ ਉਹ ਤਾਂ ਲੀਡਰ ਹੀ ਹੋਰ ਸੀ, ਬਹੁਤ ਫਰਾਖਦਿਲ ਇਨਸਾਨ ਸੀ, ਬਹੁਤ ਵਧੀਆ ਲੀਡਰ ਸੀ ਉਹ। ਅੱਜ ਉਹ ਹੁੰਦੇ ਹਾਲਾਤ ਹੋਰ ਹੋਣੇ ਸੀਗੇ ਦੇਸ਼ ਦੇ, ਪਰ ਉਦੋਂ ਇਹਨਾਂ ਨੇ ਸਾਡੀ ਮੰਨੀ ਨਹੀਂ। ਜਿਹੜੀ ਮੈਂ ਗੱਲ ਕਹਿ ਰਿਹਾ ਧੋਖੇ ਦੀ, ਧੋਖੇ 'ਚ ਰਹਿ ਕੇ ਅਕਾਲੀ ਦਲ ਨਾਲ ਤੁਰਿਆ ਰਿਹਾ, ਪਰ ਅਕਾਲੀ ਦਲ ਦੇ ਜਿਹੜਾ ਇੰਟਰਸਟ ਸੀ, ਅਕਾਲੀ ਦਲ ਦਾ ਜਿਹੜਾ ਸੀਗਾ ਵਿਚਾਰ ਸੀ, ਉਹਨੂੰ bjp ਨੇ ਜਗ੍ਹਾ ਨਹੀਂ ਦਿੱਤੀ। ਜਗ੍ਹਾ ਦੇਣੀ ਚਾਹੀਦੀ ਸੀ bjp ਨੂੰ।
ਤੇ ਜੇ ਆਪਾਂ ਇੱਥੇ ਨਹੁੰ ਮਾਸ ਦਾ ਰਿਸ਼ਤਾ ਬਣਾਇਆ ਸੀਗਾ ਤੇ ਉੱਤੇ ਖਰਾ ਉਤਰਨਾ ਚਾਹੀਦਾ ਸੀ bjp ਨੂੰ। ਇਹ ਗੱਲ bjp ਇਸ ਗੱਲ ਦੀ ਜਵਾਬਦੇਹ ਆ, ਅਕਾਲੀ ਦਲ ਨਹੀਂ। ਠੀਕ ਆ, ਅਸੀਂ ਵੀ ਕਿਤੇ ਗਲਤ ਹੋ ਗਏ, ਕਿਤੇ ਲੋਕਾਂ ਨੇ ਸਾਨੂੰ ਵੀ ਕਟਹਿਰੇ 'ਚ ਖੜਾ ਕੀਤਾ ਵੀ ਅਸੀਂ ਉਹ ਆਪਣੇ ਕਿਸਾਨਾਂ ਦੀ ਗੱਲਾਂ ਕਹਿਤੀਆਂ ਵੀ ਠੀਕ ਹੈ ਜੀ, ਇਹ ਜਿਹੜੇ ਆਪਣੇ ਕਾਨੂੰਨ ਬਣਾਏ ਸੀਗੇ ਉਹਨਾਂ 'ਚ ਕੋਈ ਚੰਗਾ ਹੋ ਸਕਦਾ ਸੀ, ਜ਼ਿਆਦਾ ਮਾੜਾ ਹੋ ਸਕਦਾ ਸੀਗਾ, ਪਰ bjp ਨੂੰ ਚਾਹੀਦਾ ਸੀ ਉਦੋਂ ਹੀ ਉਹਦਾ ਫੌਰੀ ਤੌਰ ਤੇ ਹੱਲ ਕਰਨਾ ਤਾਂ ਕਿ ਕਿਸਾਨ ਅੰਦੋਲਨ ਇੰਨਾ ਲੰਬਾ ਨਾ ਚੱਲਦਾ। ਤੇ ਜੇ ਜਦੋਂ ਤੁਸੀਂ ਉਹ ਕਾਨੂੰਨ ਵਾਪਸ ਲੈ ਲਏ, ਬਾਕੀ ਸਾਰੀਆਂ ਸ਼ਰਤਾਂ ਤੇ ਤੁਹਾਡਾ ਸਮਝੌਤਾ ਹੋ ਗਿਆ ਕਿਸਾਨ ਜਥੇਬੰਦੀਆਂ ਨਾਲ, ਤੇ ਤੁਸੀਂ ਉੱਤੇ ਵੀ ਪੂਰੇ ਨਹੀਂ ਉਤਰੇ। ਮੁੜ ਕੇ ਫਿਰ ਗੱਲ ਉੱਥੇ ਮੋੜ ਕੇ ਰਿਪੋਰਟ ਥੱਲੇ ਫੇਰ ਆ ਗਏ ਆਪਾਂ, ਫਿਰ ਦੁਬਾਰਾ ਕਿਸਾਨਾਂ ਨੂੰ ਜਾਣਾ ਪੈ ਗਿਆ। ਸੋ ਇਹ ਸਾਰੀਆਂ ਗੱਲਾਂ bjp ਜਵਾਬਦੇਹ ਆ, ਜਿਸ ਕਰਕੇ ਅਕਾਲੀ ਦਲ ਅੱਜ ਵੱਖਰਾ ਹੋ ਕੇ ਇਲੈਕਸ਼ਨ ਲੜ ਰਿਹਾ। ਤੇ ਅਸੀਂ ਆਸ ਕਰਦੇ ਹਾਂ, ਪੰਜਾਬ ਦੇ ਲੋਕਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਭਾਈ ਸਾਡੇ ਤੇ ਵਿਸ਼ਵਾਸ ਕਰੋ। ਗੱਲ ਤੁਸੀਂ ਆਖੀ ਆ, ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਸਾਡੀ, ਸਾਡੇ ਤੇ ਵਿਸ਼ਵਾਸ ਕਰੋ। ਦੁਬਾਰਾ ਅਸੀਂ ਗਲਤੀ ਨਹੀਂ ਕਰਨੀ ਕੋਈ, ਦੁਬਾਰਾ ਅਸੀਂ ਉਸ ਰਾਹ ਤੇ ਨਹੀਂ ਤੁਰਨਾ। ਅਸੀਂ ਪੂਰੇ ਡਟ ਕੇ ਸੇਵਾ ਲਈ ਆਏ ਹਾਂ ਤੇ ਪੰਜਾਬ ਦੇ ਹਿੱਤਾਂ ਵਾਸਤੇ, ਪੰਜਾਬ ਦੇ ਮਸਲਿਆਂ ਲਈ ਖੜਾਂਗੇ। ਜਿੰਨਾ ਤੱਕ ਮਸਲੇ ਹੱਲ ਨਹੀਂ ਹੁੰਦੇ, ਉਹਨਾਂ ਤੱਕ ਅਸੀਂ ਪਹਿਰਾ ਦੇਵਾਂਗੇ। ਅਸੀਂ ਬਿਲਕੁਲ ਥਿੜਕਦੇ ਨਹੀਂਗੇ ਤੇ ਨਾ ਹੀ ਕੋਈ ਇਦਾਂ ਦੀ ਕੋਈ ਸਾਡੇ ਵੱਲੋਂ ਫੈਸਲਾ ਲਿਆ ਜਾਊ ਜੇ ਨਾ ਸੰਗਤ ਦੇ ਮਨ 'ਚ ਰੋਸ ਹੋਊਗਾ। ਸੋ ਸਾਡੇ ਤੇ ਹੁਣ ਵਿਸ਼ਵਾਸ ਕਰੇ ਸੰਗਤ ਤੇ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਖਰੇ ਉਤਰਨ ਵਾਸਤੇ ਸਾਰੀ ਲੀਡਰਸ਼ਿਪ ਤਿਆਰ ਆ।
ਆਖਰੀ ਸਵਾਲ, ਪਾਰਟੀ ਨੂੰ ਇਸ ਸਮੇਂ ਕਿੰਨੀਆਂ ਸੀਟਾਂ ਦੇਖਦੇ ਆ, ਜਿੱਤਦਿਆਂ ਦੇਖਦੇ ਹੋ?
ਇਹ ਪ੍ਰਮਾਤਮਾ ਜਾਣਦਾ ਤੇ ਅੱਜ ਆਪਾਂ ਕੁਝ ਕਹਿ ਨਹੀਂ ਸਕਦੇ। ਅੱਜ ਇੱਕ ਗੱਲ ਜ਼ਰੂਰ ਕਵਾਂਗੇ ਕਿ ਅੱਜ ਪੰਜਾਬ ਦੇ ਲੋਕ ਦੁਵਿਧਾ 'ਚ ਨੇ, ਦੁਵਿਧਾ 'ਚ ਨੇ। ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿੱਧਰ ਜਾਈਏ, ਕਰਕੇ ਲੀਡਰਾਂ ਦਾ ਨਹੀਂ ਪਤਾ ਲੱਗਦਾ ਕੋਈ ਕਿੱਧਰੋਂ ਆ ਗਿਆ, ਕਿੱਧਰ ਚਲਾ ਗਿਆ।
ਮਾਨ ਸਾਹਿਬ ਕਹਿੰਦੇ ਨੇ 13 ਦੀਆਂ 13 ਜਿੱਤਣੀਆਂ ਨੇ ਅਸੀਂ।
ਚਲੋ ਮਾਨ ਸਾਹਿਬ ਆਪਣੇ ਤੌਰ ਤੇ ਉਹ ਆਪਣੇ ਖੁਸ਼ ਰਹਿਣ ਕਹਿ ਕੇ, ਠੀਕ ਆ, ਉਹਨਾਂ ਦਾ ਹੱਕ ਆ ਕਹਿਣ ਆਪਣੇ ਵਾਸਤੇ, ਪਰ ਅਸੀਂ ਕਵਾਂਗੇ ਕਿ ਅਕਾਲੀ ਦਲ ਸੀਟਾਂ ਵੀ ਜਿੱਤੂਗਾ ਤੇ ਅਕਾਲੀ ਦਲ ਅੱਗੇ ਨਾਲੋਂ ਤਗੜਾ ਹੋ ਕੇ ਉੱਭਰੂਗਾ, ਅਕਾਲੀ ਦਲ ਤਗੜਾ ਹੋ ਕੇ ਉੱਪਰ ਆਊਗਾ ਤੇ ਆਉਣ ਵਾਲਾ ਟਾਈਮ ਲੋਕ ਅਕਾਲੀ ਦਲ ਨੂੰ ਦੁਬਾਰਾ ਪੰਜਾਬ ਦੀ ਸੇਵਾ ਦੇਣਾ ਚਾਹੁੰਦੇ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਆਸ ਕਰਦੇ ਆ ਕਿ ਅਕਾਲੀ ਦਲ ਨੂੰ ਦੁਬਾਰਾ ਪੰਜਾਬ ਦੇ ਲੋਕ।